ਕਰਨਲ ਬਾਠ ਦੇ ਮਾਮਲੇ ਦੇ ਵਿੱਚ ਉਸ ਤੋਂ ਬਾਅਦ ਨਾ ਇਹ ਲਗਾਤਾਰ ਇੱਕ ਤੋਂ ਬਾਅਦ ਇੱਕ ਕੇਸ ਸਾਹਮਣੇ ਆਇਆ ਸੀ, ਜਿਹਦੇ ਵਿੱਚ ਪੰਜਾਬ ਪੁਲਿਸ ਦੀ ਜਿਹੜੀ ਕਾਰਵਾਈ ਹੈ ਉਹ ਤੇ ਸਵਾਲ ਖੜੇ ਹੋਏ ਸਨ। ਇਸ ਮਾਮਲੇ ਦੀ ਜਾਂਚ ਚੱਲ ਰਹੀ, ਮਾਮਲਾ ਕੇਂਦਰ ਤੱਕ ਵੀ ਪਹੁੰਚਿਆ, ਆਪਾਂ ਉਹਦੇ ਤੇ ਖਬਰ ਵੀ ਸਾਂਝੀ ਕੀਤੀ ਸੀਗੀ। ਇਸ ਮਾਮਲੇ 'ਚ ਜਿਹੜੀ ਜਾਂਚ ਚੱਲ ਰਹੀ ਸੀਗੀ ਜੀ ਐਸਆਈਟੀ ਦੀ, ਉਹ ਕਹਿੰਦੇ ਮੱਠੀ ਪਈ ਹੈ ਤੇ ਉਹਦੇ ਤੇ ਵੀ ਹੁਣ ਸਵਾਲ ਖੜੇ ਹੋ ਗਏ ਆ ਜੀ।
ਪ੍ਰਵੀਨ ਜੀ, ਜਦੋਂ ਕਰਨਲ ਬਾਠ ਵਾਲੀ ਘਟਨਾ ਵਾਪਰਦੀ ਆ ਤੇ ਉਹਨਾਂ ਦੀ ਧਰਮ ਪਤਨੀ ਜਿਵੇਂ ਧਰਾਤਲ ਤੇ ਉਤਰ ਕੇ ਲੜਾਈ ਲੜਦੀ ਆ, ਕਿ ਮਤਲਬ ਦੇਸ਼ ਦੇ ਰੱਖਿਆ ਮੰਤਰੀ ਤੱਕ ਵਿੱਚ ਇਨਵੋਲਵ ਹੁੰਦੇ ਨੇ, ਫੌਜ ਇਨਵੋਲਵ ਹੁੰਦੀ ਹੈ, ਸਾਂਝੀਆਂ ਪ੍ਰੈਸ ਕਾਨਫਰੰਸ ਹੁੰਦੀਆਂ ਨੇ, ਪੰਜਾਬ ਦੇ ਮੁੱਖ ਮੰਤਰੀ ਕਰਨਲ ਬਾਠ ਦੀ ਧਰਮ ਪਤਨੀ ਨੂੰ ਭੈਣ ਕਹਿ ਕੇ ਸਿਰ ਤੇ ਹੱਥ ਰੱਖ ਕੇ ਵਾਅਦਾ ਕਰਦੇ ਨੇ, ਹੈਨਾ?
ਹਾਂਜੀ, ਹੂੰ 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 ਹੂੰ
ਤੇ ਉਹ ਤੋਂ ਬਾਅਦ ਉਹਨਾਂ ਨੂੰ ਆਸ ਜੀ ਵੀ ਜਾਗਦੀ ਆ, ਉਹ ਪੋਜ਼ਿਟਿਵ ਸਰਕਾਰ ਦੇ ਪ੍ਰਤੀ ਬਿਆਨੀਏ ਵੀ ਸਾਹਮਣੇ ਆ ਜਾਂਦਾ ਹੈ ਕਿ ਹੁਣ ਇਨਸਾਫ ਮਿਲ ਜਾਣਾ, ਰਾਜਪਾਲ ਤੱਕ ਦਾ ਬੂਹਾ ਖੜਕਾਇਆ ਜਾਂਦਾ ਹੈ।
ਹੂੰ
ਆਖਰ ਅਦਾਲਤੀ ਪ੍ਰਕਿਰਿਆ ਤੋਂ ਬਾਅਦ ਉਹ ਕੇਸ ਪੰਜਾਬ ਤੋਂ ਸ਼ਿਫਟ ਹੋ ਕੇ ਚੰਡੀਗੜ੍ਹ ਆਇਆ।
ਹੂੰ
ਜਿਹੜੀ ਅਧਿਕਾਰ ਹੈ ਪੁਲਿਸ ਨੂੰ ਜਾਂਚ ਦਾ, ਉਹ ਕਹਿੰਦੇ ਵੀ ਸਾਨੂੰ ਪੰਜਾਬ ਪੁਲਿਸ ਦਾ ਯਕੀਨ ਨਹੀਂ, ਉਹਨਾਂ ਦੇ ਖਿਲਾਫ ਤਾਂ ਹੈਗੀ ਉਹ ਹੈ, ਤੇ ਉਹਨਾਂ ਚੋਂ ਕੋਈ ਕਹਿੰਦੇ ਵਿਦੇਸ਼ ਨੂੰ ਤੁਰ ਗਿਆ, ਕਿਸੇ ਨੂੰ ਤਰੱਕੀ ਮਿਲ ਗਈ, ਕਾਫੀ ਕੁਛ ਇਹ ਚੱਲੀ ਜਾਂਦਾ।
ਜੀ ਜੀ ਹੂੰ ਹੂੰ ਹੂੰ
ਤੇ ਇੱਧਰ ਮਤਲਬ ਕਿ ਉਹ ਕਹਿੰਦੇ ਸਾਨੂੰ ਤਾਂ ਸੀਬੀਆਈ ਜਾਂਚ ਚਾਹੀਦੀ ਹੈ। ਚਲੋ ਮਾਨਯੋਗ ਮਤਲਬ ਅਦਾਲਤ ਨੇ, ਪੰਜਾਬ ਹਰਿਆਣਾ ਹਾਈ ਕੋਰਟ ਨੇ ਚੰਡੀਗੜ੍ਹ ਪੁਲਿਸ ਨੂੰ ਇਹ ਕਾਰਵਾਈ ਸੌਂਪਤੀ, ਸਿੱਟ ਬਣ ਗਈ ਤੇ ਉਹਨੂੰ ਹਦਾਇਤ ਹੋ ਗਈ ਕਿ ਜਾਂਚ ਕਰਕੇ ਰਿਪੋਰਟ ਦਿਓ।
ਠੀਕ ਹੈ ਜੀ।
ਤੇ ਚਾਰ ਮਹੀਨਿਆਂ ਚ ਰਿਪੋਰਟ ਦੇਣੀ ਸੀ, ਚਾਰ ਮਹੀਨੇ ਮੁੱਕ ਚੱਲੇ ਆ, ਇਸ ਮਹੀਨੇ ਚ ਚਾਰ ਮਹੀਨੇ ਖਤਮ ਹੋ ਜਾਣੇ, ਅਜੇ ਤੱਕ ਕੋਈ ਕੁਣੀ ਨਹੀਂ ਕਰਤੀ, ਸ਼ਾਇਦ ਇੱਕ ਜਾਂ ਦੋ ਵਾਰ ਗਏ ਨੇ ਕਿ ਜੀ ਅਸੀਂ ਮੌਕਾ ਵਾਰਦਾਤ ਦੇਖ ਰਹੇ ਜੀ, ਅਸੀਂ ਆਹ ਦੇਖਿਆ ਜੀ, ਉਹ ਕਰੇ, ਮਤਲਬ ਏਦਾਂ ਜਾਂਚ ਹੁੰਦੀ ਹੁੰਦੀ।
ਹੂੰ ਹੂੰ
ਸੋ ਇਸ ਲਈ ਫਿਰ ਉਹਨਾਂ ਨੂੰ ਮੁੜ ਕੇ ਅਦਾਲਤ ਦਾ ਬੂਹਾ ਖੜਕਾਉਣਾ ਪਿਆ ਕਿ ਜੀ ਇਹ ਤਾਂ ਚੰਡੀਗੜ੍ਹ ਪੁਲਿਸ ਵੀ ਕੁਛ ਨਹੀਂ ਕਰਦੀ, ਕਿ ਇਹ ਕਿਹਦੇ ਰੋਕਿਆ ਰੁਕ ਰਹੇ ਨੇ, ਕਿਹਦੇ ਕਿਆ ਨਹੀਂ ਕਰ ਰਹੇ, ਤਾਂ ਪਤਾ ਤਾਂ ਕਰੋ।
ਠੀਕ ਹੈ। ਹੂੰ
ਸੋ ਹੁਣ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਚੰਡੀਗੜ੍ਹ ਪੁਲਿਸ ਨੂੰ ਸਾਰੇ ਦਸਤਾਵੇਜ਼ਾਂ ਸਣੇ ਤਲਬ ਕਰ ਲਿਆ ਕਿ ਆਓ ਦਿਓ ਜਵਾਬ ਕਿ ਸਿੱਟ ਰੋਕ ਕਿਉਂ ਲੱਗੀ ਹੋਈ ਹੈ, ਖੜੋਤ ਕਿਉਂ ਆਈ ਹੋਈ ਹੈ ਜਾਂਚ ਦੇ ਵਿੱਚ।
ਠੀਕ ਹੈ।
ਤੁਸੀਂ ਇਹ ਦੇਖੋ ਕਿ ਕਰਨਲ ਬਾਠ ਮੌਜੂਦਾ ਕਰਨਲ ਨੇ,
ਹੂੰ ਸਾਬਕਾ ਨਹੀਂ ਗੇ।
ਫੌਜ ਦੇ ਵਿੱਚ ਇਸ ਮੌਕੇ ਵੱਡੇ ਉੱਚ ਅਹੁਦੇ ਤੇ ਨੇ,
ਹੂੰ
ਤੇ ਜਿਹੜੀ ਵਿੱਚ ਗ੍ਰਹਿ ਮੰਤਰੀ ਤੱਕ, ਰੱਖਿਆ ਮੰਤਰੀ ਤੱਕ ਇਨਵੋਲਵ ਹੋ ਗਏ ਹੋਣ, ਔਰ ਬੰਦਾ ਪਹੁੰਚ ਅਪਰੋਚ ਸਿਆਸੀ ਵੀ, ਫਾਈਨੈਂਸ਼ੀਅਲੀ ਵੀ, ਤਾਕਤ ਪੱਖੋਂ ਵੀ, ਸਾਰੇ ਪੱਖੋਂ, ਸਮਝ ਪੱਖੋਂ ਵੀ, ਸਾਰਾ ਕੁਝ ਪਹੁੰਚ ਅਪਰੋਚ ਰੱਖਦਾ ਹੋਵੇ, ਜੇ ਉਹਦੇ ਨਾਲ ਆ ਧੱਕਾ ਵਧੀਕੀ ਸ਼ਰੇਆਮ ਚੱਲ ਰਹੀ ਆ, ਤੇ ਇੱਥੋਂ ਅੰਦਾਜ਼ਾ ਲਾ ਲਓ ਫਿਰ ਪਿੰਡਾਂ 'ਚ ਜਦ ਬੁਲਡੋਜ਼ਰ ਜਾਂਦਾ, ਜਦ ਪੁਲਿਸ ਦੀ ਜਿਪਸੀ ਜਾਂਦੀ ਆ, ਜੀਪ ਜਾਂਦੀ ਆ, ਹੈਨਾ, ਜਾਂ ਅੱਜ ਕੱਲ੍ਹ ਦੀਆਂ ਨਵੀਆਂ ਗੱਡੀਆਂ ਜਾਂਦੀਆਂ ਨੇ ਨਾ, ਫਿਰ ਪਿੰਡ ਵਾਲੇ ਆਮ ਲੋਕਾਂ ਨਾਲ ਕੀ ਕਰਕੇ ਮੁੜਦੇ ਹੋਣੇ, ਇੱਥੋਂ ਅੰਦਾਜ਼ਾ ਲਾ ਲਓ ਸਧਾਰਨ ਲੋਕਾਂ ਨਾਲ ਇਹਨਾਂ ਦਾ ਕੀ ਵਤੀਰਾ ਹੋਣਾ, ਉੱਥੇ ਉਹਨਾਂ ਦੀ ਸੁਣਵਾਈ ਕਿੱਥੇ ਤੱਕ ਹੋਣੀ, ਜਿਹੜੇ ਵਿਚਾਰੇ ਮਤਲਬ ਕਿ ਪਿੰਡ ਦੇ ਸਰਪੰਚ ਦੇ ਬੂਹੇ ਹੀ ਭੰਦੇ ਰਹਿੰਦੇ ਨੇ ਕਿ ਸਾਨੂੰ ਬਚਾ ਲੈ, ਕੁਝ ਕਰਾ ਲੈ, ਹੈਨਾ, ਉੱਥੇ ਉਹਨਾਂ ਦਾ ਮੁੱਲ ਕੀ ਪੈਂਦਾ ਹੋਣਾ, ਇੱਥੋਂ ਅੰਦਾਜ਼ਾ ਲੱਗਦਾ ਕਿ ਪੁਲਿਸ ਰਾਜ ਕੀ ਹੁੰਦਾ।
ਆਮ ਬੰਦਾ ਜੀ ਸਹੀ। ਹੂੰ ਹੂੰ
ਉਹ ਅੱਜ ਮੈਂ ਦੇਖ ਰਿਹਾ ਸੀ, ਕਹਿੰਦੇ ਕਿ ਪੰਜਾਬ ਦੇ ਵਿੱਚ ਤੇਰਾਂ ਐਮਪੀ ਨੇ ਤੇ ਵੀਹ ਡੀਜੀਪੀ ਨੇ, ਤੇ ਪੁਲਿਸ ਸਟੇਟ ਹੋਰ ਕੀ ਹੁੰਦੀ?
ਹਾਂਜੀ, ਹੋਰ ਕੀ ਹੁੰਦੀ ਹੈ, ਸਹੀ ਗੱਲ ਬਿਲਕੁਲ।